ਅੱਜ ਜੈਤੋ ਦੇ ਥਾਣੇ ਅੱਗੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਵੱਲੋਂ ਜਾਣੀ ਕਿ ਇੱਕ ਇਕੱਠ ਕੀਤਾ ਗਿਆ ਤੇ ਕਿਸ ਸਬੰਧ ਨੂੰ ਲੈ ਕੇ ਇਕੱਠ ਕੀਤਾ ਗਿਆ ਤੇ ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਕਿਸਾਨ ਆਗੂ ਨੇ ਇਸ ਵਕਤ ਨੱਥਾ ਜੀ, ਅੱਜ ਤੁਸੀਂ ਇੱਕ ਇਕੱਠ ਕਰਿਆ ਜੈਤੋ ਦੇ ਥਾਣੇ ਅੱਗੇ, ਇਹ ਕਿਸ ਸਬੰਧ ਨੂੰ ਲੈ ਕੇ ਕੀਤਾ?
ਜੀ ਕੱਲ ਕਰੀਬ ਸਾਢੇ ਨੌ ਵਜੇ ਦੇ ਕਰੀਬ ਰਾਤ ਨੂੰ ਉੱਨੀ ਤਰੀਕ
ਹੂੰ ਹੂੰ
ਆਪਣੇ ਦਸ ਬਾਰਾਂ ਬੰਦਿਆਂ ਦੇ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਜਸਵੰਤ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਮੱਲਾ,
ਹੂੰ। ਹੂੰ ਹੂੰ
ਪਹਿਲਾਂ ਤਾਂ WhatsApp ਤੇ ਕਾਲ ਲਾ ਕੇ ਧਮਕੀਆਂ ਦਿੱਤੀਆਂ, ਅਪਸ਼ਬਦ ਬੋਲੇ, ਮਾਵਾਂ ਭੈਣਾਂ ਨੇ ਗਾਲਾਂ ਵੀ ਕੱਢੀਆਂ।
ਹੂੰ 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 ਹੂੰ
ਉਸ ਤੋਂ ਬਾਅਦ ਲਗਾਤਾਰ ਸੱਤ ਵੱਜ ਕੇ ਇਕਵੰਜਾ ਮਿੰਟ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਵਾਰ-ਵਾਰ ਫੋਨ ਕੀਤੇ, ਘਰ ਪੁੱਛਿਆ ਤੇਰਾ ਕਿੱਥੇ ਆ, ਤੇ ਉਸ ਤੋਂ ਬਾਅਦ ਇਹਨੇ ਕਿਹਾ ਵੀ ਅਸੀਂ ਤੈਨੂੰ ਮਿਲਾਂਗੇ।
ਹੂੰ ਹੂੰ ਹੂੰ
ਚਲੋ ਮੈਂ ਕਿਹਾ ਕੋਈ ਨਹੀਂ, ਜਦੋਂ ਮਰਜ਼ੀ ਆ ਜਾਓ, ਮੈਂ ਕਿਹਾ ਮਿਲ ਲਿਓ ਜੀ।
ਹੂੰ
ਇਹ ਸਾਢੇ ਨੌ ਵਜੇ ਦੇ ਕਰੀਬ ਗੱਡੀਆਂ ਦੇ ਵਿੱਚ ਸਵਾਰ ਹੋ ਕੇ, ਦੋ ਗੱਡੀਆਂ ਤਾਂ ਭੱਜਦੀਆਂ ਦੇਖੀਆਂ ਪਿੰਡ ਵਾਲਿਆਂ ਨੇ ਜਦੋਂ ਗਏ ਭੱਜੇ ਆ ਇਹ, ਪਰ ਜਾਣੇ ਇਹ ਦਸ ਤੋਂ ਪਲੱਸ ਸੀਗੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਇਹ ਗੇਟ ਦੇ ਵਿੱਚ ਆ ਕੇ ਗਾਲੀ ਗਲੋਚ ਕਰਨ ਲੱਗੇ ਆ, ਧਮਕੀਆਂ ਦੇਣ ਲੱਗੇ ਆ, ਤੇ ਡੈਡੀ ਜੀ ਨੇ ਉਧਰੋਂ ਬੈਟਰੀ ਮਾਰੀ ਆ।
ਹੂੰ ਹੂੰ ਹੂੰ
ਇਹਨਾਂ ਨੂੰ ਵੀ ਉਹ ਦੇਖ ਕੇ ਅਸਲ ਜਵਾਬ ਨਹੀਂ ਦੇ ਸਕੇ, ਪੁੱਛਿਆ ਵੀ ਕਿਵੇਂ ਆਏ ਆ, ਕੋਈ ਜਵਾਬ ਨਹੀਂ ਦੇ ਸਕੇ ਸਹੀ ਉਹ।
ਹੂੰ
ਉਸ ਤੋਂ ਬਾਅਦ ਪਿੰਡ ਦੇ ਵਿੱਚ ਅਨਾਉਂਸਮੈਂਟ ਹੁੰਦੀ ਆ, ਕਰੀਬ ਢਾਈ ਸੌ ਦੇ ਕਰੀਬ ਪਿੰਡ ਦਾ ਇਕੱਠ ਹੋ ਜਾਂਦਾ, ਤਾਂ ਇਹ ਇਕੱਠ ਚੋਂ ਨਿਕਲ ਕੇ ਭੱਜ ਜਾਂਦੇ ਜਦੋਂ ਪਿੰਡ ਇਕੱਠਾ ਹੁੰਦਾ।
ਹੂੰ ਹੂੰ। ਹੂੰ।
ਉਸ ਤੋਂ ਬਾਅਦ ਡੇਢ ਸੌ ਬੰਦੇ ਦੇ ਨਾਲ ਅਸੀਂ ਇੱਥੇ ਥਾਣਾ ਜੈਤੋ ਦੇ ਵਿੱਚ ਕਰੀਬ ਸਾਢੇ ਦਸ ਵਜੇ ਦੇ ਕਰੀਬ ਇੱਥੇ ਅਸੀਂ ਰਪਟ ਲਿਖਾਉਂਦੇ ਆ।
ਹੂੰ ਹੂੰ
ਉਹਦੇ ਤੇ ਅਜੇ ਤੱਕ ਪ੍ਰਸ਼ਾਸਨ ਨੇ ਸਾਨੂੰ ਦੂ- ਲਗਭਗ ਚੌਵੀ ਘੰਟੇ ਬੀਤਣ ਵਾਲੀ ਹੋ ਗਏ ਇੱਕ ਹਿਸਾਬ ਨਾਲ, ਕਿਉਂਕਿ ਸ਼ਾਮ ਹੋ ਗਈ ਅੱਜ।
ਹੂੰ
ਪਹਿਲਾਂ ਚਾਰ ਵਜੇ ਦਾ ਟਾਈਮ ਦਿੱਤਾ ਸੀਗਾ ਐਸਐਚਓ ਸਾਹਿਬ ਨੇ, ਚਾਰ ਵਜੇ ਆਏ ਤਾਂ ਐਸਐਚਓ ਸਾਹਿਬ ਇੱਥੋਂ ਉੱਠ ਕੇ ਆਪਦੀ ਕੁਰਸੀ ਤੋਂ ਪੁਰਾਣੀ ਬਿਲਡਿੰਗ ਜਾ ਕੇ ਬੈਠ ਗਏ ਵੀ ਇੱਧਰਲੇ ਪਾਸਿਆਂ ਦੇ ਗਰਮੀ ਵਾਲੀ ਹੈ, ਕਿਸੇ ਦਾ ਫੋਨ ਅਟੈਂਡ ਕੀਤਾਗਾ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਇੱਥੇ ਗੇਟ 'ਚ ਖੜੇ ਹਾਂ, ਅਜੇ ਤੱਕ ਅਸੀਂ ਇੰਤਜ਼ਾਰ ਕਰ ਰਹੇ ਹਾਂ ਜਾਣ ਦਾ।
ਹੂੰ। ਹੂੰ। ਜਿਹੜਾ ਤੁਸੀਂ ਕਿਹਾ ਵੀ ਸਾਨੂੰ ਘਰੇ ਧਮਕੀਆਂ ਦੇ ਕੇ ਆ ਹਥਿਆਰ ਲੈਸ ਨਾ ਗਏ ਸੀ, ਉਹ ਕਹਿੰਦਾ ਵੀ ਸਾਰੇ ਬੇਬੁਨਿਆਦ ਆ। ਮੈਂ ਨੱਥਾ ਸਿੰਘ ਨੂੰ ਫੋਨ ਕਰਕੇ ਗਿਆ ਸੀ, ਕਾਗਜ਼ ਪੱਤਰ ਨਾਲ ਲੈ ਕੇ ਗਿਆ ਸੀ, ਮੈਂ ਤਾਂ ਇੱਕ ਵੈਸੇ ਹੀ ਗੱਲ ਕਰਨ ਗਿਆ ਸੀ ਜਿਵੇਂ ਆਪਾਂ ਘਰੇਲੂ ਗੱਲ ਕਰਨ ਜਾਂਦੇ ਆ।
ਕਾ-
ਇਹ ਇਹ ਸਭ ਇਹਨਾਂ ਨੇ ਯਾਨੀ ਕਿ ਘੜੀਆਂ ਗੱਲਾਂ ਇਹਨਾਂ ਦੀਆਂ, ਉਹ ਉਹਨਾਂ ਦਾ ਕਹਿਣਾ ਹੈ।
ਕਾਗਜ਼ ਪੱਤਰ ਲੈ ਕੇ ਜੇ ਕੋਈ ਬੰਦਾ ਗੱਲ ਕਰਨੀ ਚਾਹੁੰਦਾ ਤਾਂ ਬੰਦਾ ਇੱਕ ਦੋ ਜਾਂ ਤਿੰਨ ਵੀ ਆ ਸਕਦੇ, ਉਹ ਵੀ ਸਹੀ ਟਾਈਮ ਤੇ ਸਵੇਰ ਜਾਂ ਕੋਈ ਸ਼ਾਮ ਤੱਕ।
ਹੂੰ
ਸਾਢੇ ਨੌ ਵਜੇ ਦੇ ਕਰੀਬ ਦਾਰੂ ਦੇ ਵਿੱਚ ਗੁੱਟ ਹੋ ਕੇ ਦਾਣਾ ਮੰਡੀ ਦੇ ਵਿੱਚ ਖੜ ਕੇ ਵੀ ਸਾਨੂੰ ਜਦੋਂ ਤੱਕ ਇਨਫੋਰਮੇਸ਼ਨ ਮਿਲੀ ਪਿੰਡ ਦੇ ਲੋਕਾਂ ਤੋਂ, ਉੱਥੇ ਦਾਰੂ ਵੀ ਪੀ ਕੇ ਇਹ ਨਸ਼ੇ 'ਚ ਧੁੱਤ ਹੋ ਕੇ ਆਏ ਆ।
ਹੂੰ ਹੂੰ ਹੂੰ
ਵੀ ਤੁਸੀਂ ਆਪ ਹੁਣ ਹਿਸਾਬ ਲਾ ਲਓ ਵੀ ਉਹ ਕਾਗਜ਼ ਦਿਖਾਉਣ ਵਾਲੀ ਗੱਲ ਸੀ ਤੇ ਅਸਲ ਦੇ ਵਿੱਚ ਤਾਂ ਮਾਰਨ ਦੀ ਮਨਸ਼ਾ ਨਾਲ ਆਏ ਸੀ ਮੈਨੂੰ, ਕਿਉਂਕਿ ਜਥੇਬੰਦੀ ਉਹਨਾਂ ਦੇ ਅੱਖਾਂ ਦੇ ਵਿੱਚ, ਸਿਆਸਤ ਦੇ ਵੀ ਅੱਖਾਂ ਦੇ ਵਿੱਚ ਰੋੜੰਗ ਰੋਕ ਚੁੱਭਦੀ ਆ, ਤੇ ਇਹਦੇ ਪਿੱਛੇ ਸਾਨੂੰ ਸਿਆਸੀ ਵੀ ਕੁਛ ਲੱਗਦਾ ਵੀ ਚਾਲਬਾਜ਼ੀ ਹੋ ਸਕਦੀ ਹੈ।
ਹੂੰ ਅੱਛਾ। ਹੂੰ ਹੂੰ ਜੀ, ਇਹਦੇ ਸਾਡੇ ਨਾਲ ਪ੍ਰਧਾਨ ਜੀ ਵੀ ਸਾਡੇ ਨਾਲ ਪੂਰੀ ਜਾਣਕਾਰੀ। ਤੁਸੀਂ ਕਿਵੇਂ ਦੇਖੋ ਪ੍ਰਧਾਨ ਜੀ, ਉਹ ਕਹਿੰਦਾ ਵੀ ਇਹ ਸਭ ਗੱਲਾਂ ਮੈਂ ਜਿਹੜੇ ਪੈਸੇ ਲੈਣੇ ਸੀ, ਕੋਈ ਮੇਰਾ ਮਸ਼ੀਨ ਦਾ ਰੌਲਾ ਸੀ, ਮੱਕੀ ਵਾਲੀ ਮਸ਼ੀਨ ਦਾ ਲੈ ਕੇ ਸੱਤ ਲੱਖ ਰੁਪਈਆ ਜਾਣੀ ਕਿ ਮੈਂ ਲੈਣਾ ਉਹਨਾਂ ਤੋਂ, ਤੇ ਜਿਹੜੀ ਕਿਸਾਨ ਜਥੇਬੰਦੀ ਉਹਨਾਂ ਦੀ ਸਪੋਰਟ ਕਰ ਰਹੀ ਹੈ।
ਇਹ ਉਹਨੀ ਸਪੋਰਟ ਤੇ ਗਏ ਸੀ। ਮੈਂ ਤਾਂ ਵੈਸੇ ਉਹਨਾਂ ਨੇ ਇੱਕ ਗੱਲਬਾਤ ਕਰਨ ਗਿਆ ਸੀ ਨੱਥਾ ਸਿੰਘ ਦਾ ਵੀ ਨੱਥਾ ਸਿੰਘ ਜੀ ਤੁਸੀਂ ਮੇਰੀ ਬਹਿ ਕੇ ਗੱਲ ਸੁਣੋ, ਤੇ ਇਹ ਗੱਲ ਇਹਨਾਂ ਨੇ ਬਣਾ ਲਈ ਸਾਰੀ।
ਚਲੋ ਜੋ ਕਹਿ ਰਿਹਾ ਵੀ ਇਹ ਗੱਲ ਬਣਾਈ ਆ, ਵੀ ਉਹ ਆਂਦਾ ਵੀ ਇਹ ਗੱਲ ਹੈ ਹੀ ਨਹੀਂ ਜੋ ਜਥੇਬੰਦੀ ਕਹਿ ਰਹੀ ਆ।
ਹੂੰ
ਜਦੋਂ ਕਿਸੇ ਨਾਲ ਕੋਈ ਗੱਲ ਕਰਨੀ ਭਰਾ, ਕੋਈ ਆਪਦੇ ਕਾਗਜ਼ ਪੱਤਰ ਦਿਖਾਉਣੇ ਆ ਤੇ ਸਾਰਾ ਦਿਨ ਆ ਜਿਹੜਾ ਉਹ ਗੱਲਬਾਤ ਕਰਨ ਵਾਸਤੇ ਹੀ ਹੁੰਦਾ।
ਹੂੰ ਹੂੰ ਹੂੰ
ਰਾਤ ਨੂੰ ਨੌ ਤੋਂ ਦਸ ਵਜੇ ਦਾ ਦਰਮਿਆਨ ਜਿਹੜਾ ਸਮਾਂ ਦੱਸ ਰਿਹਾ ਸਾਥੀ ਸਾਡਾ ਜਨਰਲ ਸਕੱਤਰ ਨੱਥਾ ਸਿੰਘ ਰੋੜੀ ਕਪੂਰਾ, ਉਦੋਂ ਪਹਿਲਾਂ WhatsApp ਕਾਲ ਲਾਉਂਦਾ, ਕਿਉਂਕਿ WhatsApp ਕਾਲ ਤਾਂ ਅਣਜਾਣ ਬੰਦਾ ਲਾਉਂਦਾ ਹੀ ਨਹੀਂ, ਦੂਜੀ ਲਾਉਂਦਾ ਤੁਹਾਨੂੰ ਪਤਾ ਵੀ ਰਿਕਾਰਡਿੰਗ ਹੁੰਦੀ ਆ। WhatsApp ਕਾਲ ਲਾਉਣ ਦਾ ਮਤਲਬ ਹੁੰਦਾ ਵੀ ਚੋਰ ਮੋਰੀ ਆ, ਉਹਦੇ ਵਿੱਚ ਗਾਲਾਂ ਦੁੱਪੜਾਂ ਜਿਹੜੀਆਂ ਦਿੱਤੀਆਂ ਹੋਈਆਂ ਉਹ ਰਿਕਾਰਡ ਨਹੀਂ ਹੁੰਦੀਆਂ, ਤਾਂ ਕਰਕੇ WhatsApp ਕਾਲ ਲਾਉਂਦਾ। ਧਮਕੀਆਂ ਉਹਦੇ ਵਿੱਚ ਰਿਕਾਰਡ ਨਹੀਂ ਹੁੰਦੀਆਂ, ਤਾਂ ਕਰਕੇ WhatsApp ਕਾਲ ਲਾਉਂਦਾ। ਤੇ ਅਗਲੀ ਗੱਲ ਜਿਹੜੀ ਹਾਂ ਹੈ ਵੀ ਜੇ ਭਲਾਂ ਦੀ ਕਾਗਜ਼ ਦਿਖਾਉਣ ਗਿਆ ਸੀ, ਫਿਰ ਰਾਤ ਨੂੰ ਨੱਥਾ ਸਿੰਘ ਦੇ ਪਰਿਵਾਰ ਨੂੰ ਤੇ ਪਿੰਡ ਦੀ ਜਿਹੜੀ ਇਨਕੁਆਇਰੀ ਅਸੀਂ ਕਰਕੇ ਆਏ ਆ, ਪਿੰਡ ਦੇ ਵਿੱਚ ਫਿਰ ਢਾਈ ਸੌ ਬੰਦੇ ਦਾ ਇਕੱਠ ਕਰਨਾ ਇਹ ਕੋਈ, ਕਿਉਂਕਿ ਦਿਨੇ ਨਹੀਂ ਇਕੱਠੇ ਹੁੰਦੇ ਲੋਕ, ਫਿਰ ਰਾਤ ਨੂੰ ਕਿਵੇਂ ਉੱਠ ਕੇ ਆ ਗਏ ਬਈ? ਉਦੋਂ ਅਗਲੀ ਗੱਲ ਜਿਹੜੀਆਂ ਛੱਪੜ ਤੇ ਇਹਨਾਂ ਨੇ ਦੋ ਗੱਡੀਆਂ ਠੱਲੀਆਂ ਲਿਜਾ ਕੇ, ਤੀਜੀ ਕਿਤੇ ਗਾਂਹ ਪਛਾਂ ਹੋਊਗੀ ਤੇ ਦਸ ਤੋਂ ਬਾਰਾਂ ਦੇ ਆਦਮੀ ਸੀਗੇ ਵਿੱਚ, ਵੀ ਉਹ ਇੰਨੇ ਆਦਮੀ ਗਲੀ ਦੇ ਅੰਦਰ ਕਿਵੇਂ ਚਲੇ ਗਏ? ਇਹਨਾਂ ਨੂੰ ਇਉਂ ਜੇ ਗੱਲ ਕਰਨ ਲਈ ਗਏ ਆ ਸੱਚੇ ਆ, ਤਾਂ ਫਿਰ ਗੱਲ ਇਹਨਾਂ ਦੀ ਗੱਡੀ ਆ ਜਿਹੜੀ ਨੱਥਾ ਸਿੰਘ ਦੇ ਬਾਹਰ ਦੇ ਅੱਗੇ ਕਿਉਂ ਨਹੀਂ ਗਈ? ਕਿਉਂਕਿ ਅੱਗੋਂ ਗੱਡੀ ਆ ਜਿਹੜੀ ਗਲੀ ਦੇ ਵਿੱਚ ਮੁੜਦੀ ਨਹੀਂ ਸੀ, ਉਹਦੇ ਕਰਕੇ ਮਨਸ਼ਾ ਇਹ ਸੀ ਵੀ ਹਮਲਾ ਕਰਨ ਦੇ ਲਈ ਗਏ ਸੀ। ਨੱਥਾ ਸਿੰਘ ਦੇ ਦੱਸਣ ਦੇ ਮੁਤਾਬਕ, ਪਰਿਵਾਰ ਸਿੰਘ ਦੇ ਦੱਸਣ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ, ਨੱਥੇ ਦੇ ਡੈਡੀ ਨੇ ਜੋ ਦੱਸਿਆ ਵੀ ਉਹਦੇ ਹੱਥ ਦੇ ਵਿੱਚ ਜਦੋਂ ਮੈਂ ਬਾਰ ਦੇ ਵਿੱਚ ਦੀ ਵੇਖਿਆ ਤੇ ਹਥਿਆਰ ਸੀਗਾ, ਉਹਦੇ ਪਿਸਟਲ ਹੱਥ 'ਚ ਫੜਿਆ ਹੋਇਆ ਸੀਗਾ। ਇਸ ਕਰਕੇ ਸਾਫ਼ ਸ਼ਬਦਾਂ 'ਚ ਇਹ ਆ ਵੀ ਅਸਲ 'ਚ ਉਹਦਾ ਲੈਣ ਦੇਣ ਵਾਲਾ ਮਾਮਲਾ ਵੱਖਰਾ ਹੈ। ਅਸਲ 'ਚ ਉਹਨੂੰ ਇਉਂ ਲੱਗਦਾ ਵੀ ਨੱਥੇ ਹੋਰੀ ਜਥੇਬੰਦੀ ਆ ਜਿਹੜੀ ਇਹ ਵੱਧ ਦਖਲ ਦੇ ਰਹੀ ਆ। ਅਸਲ 'ਚ ਇੱਥੋਂ ਦੀ ਜਿਹੜੀ ਸਿਆਸੀ ਧਾਰਾ ਮੋਲ ਕਰਕੇ ਬੈਠੇ ਉਹਨਾਂ ਨੂੰ ਇਸ ਗੱਲ ਦੀ ਔਖ ਆ, ਕਿਉਂਕਿ ਇੱਥੇ ਪਹਿਲਾਂ ਛੇ ਕਰੋੜ ਤੋਂ ਉੱਪਰ ਕਣਕ ਦਾ ਮੁਆਵਜ਼ਾ ਉਹਦੀ ਕੋਠੀ ਦੇ ਬਾਹਰ ਦੇ ਅੱਗੇ ਉਨਤਾਲੀ ਦਿਨ ਬੈਠ ਕੇ ਪੋਹ ਮਾਘ ਦੇ ਦਿਨਾਂ ਦੇ ਵਿੱਚ ਵੰਡਾਇਆ। ਇਸੇ ਤਰ੍ਹਾਂ ਹੀ ਜਦੋਂ ਬਿਜਲੀ ਦਾ ਮਾਮਲਾ ਆਉਂਦਾ, ਨੱਥੇ ਦੇ ਪਿੰਡ ਦਾ ਹੀ ਰੋੜੀ ਕਪੂਰੇ ਦਾ ਮਾਮਲਾ ਜਿਹੜਾ ਸਾਨੂੰ ਇਹਨਾਂ ਨੇ ਦੱਸਿਆ ਬਿਜਲੀ ਵਾਲਿਆਂ ਨੂੰ ਮਿਲਿਆ, ਜਦੋਂ ਕਿ ਇੱਥੇ ਓਵਰਲੋਡ ਗ੍ਰਿਡ ਚੱਲ ਰਿਹਾ ਤੇ ਤਿੰਨੇ ਗ੍ਰਿਡਾਂ ਦੇ ਉੱਤੇ ਲਾਈਟ ਆ ਜਿਹੜੀ ਇੱਕੋ ਜਿਹੀ ਕਰਨ ਦੇ ਲਈ ਐਸਡੀਓ ਦਖਲ ਦਿੰਦਾ। ਇੱਕ ਨਵਾਂ ਕਿਸੇ ਭਗਤ ਦੇ ਨਾਂ ਤੇ ਇਹਨਾਂ ਦਾ ਕੋਈ ਗ੍ਰਿਡ ਬਣਿਆ ਪਿਆ ਤੇ ਉਸ ਗ੍ਰਿਡ ਦੇ ਉੱਤੇ ਪੰਜ ਸੱਤ ਮੋਟਰਾਂ, ਤਾਂ ਜਦੋਂ ਉਸ ਤੱਕ ਉਹ ਮੋਟਰਾਂ ਇੱਥੋਂ ਦਾ ਐਸਡੀਓ ਜੈਤੋ ਦਾ ਲਾ ਕੇ ਤੇ ਉਸ ਗ੍ਰਿਡ ਤੇ ਕਰ ਦਿੰਦਾ ਤਾਂ ਉਹਦੀ ਔਖ ਆਉਂਦੀ ਆ। ਜਦੋਂ ਉਹ ਔਖ ਆਉਂਦੀ ਆ ਤਾਂ ਮੋਲਕ ਦਾ ਫੋਨ ਜਾਂਦਾ, ਉਹ ਮੋਲਕ ਆਪ ਜਾਂਦਾ ਰੋੜੀ ਕਪੂਰੇ ਦੇ ਵਿੱਚ ਵੀ ਇਹ ਮੋਟਰਾਂ ਜਿਹੜੀਆਂ ਇੱਧਰ ਇਹ ਮੋਟਰਾਂ ਜਥੇਬੰਦੀ ਵਾਲਿਆਂ ਦੀਆਂ ਨਹੀਂ ਚੱਲਣੀਆਂ ਚਾਹੀਦੀਆਂ ਸੀਗੀਆਂ, ਇਹ ਤਾਂ ਮੇਰੇ ਵਰਕਰ ਆ ਜਿਨ੍ਹਾਂ ਦੇ ਨਾਲ ਤੁਸੀਂ ਮੋਟਰਾਂ ਲਾਤੀਆਂ। ਐਸਡੀਓ ਦੇ ਸਮਝਾਉਣ ਦੇ ਬਾਵਜੂਦ ਐਸਡੀਓ ਕਹਿ ਰਿਹਾ ਵੀ ਇਹ ਮੋਟਰਾਂ ਜਿਹੜੀਆਂ ਇਹ ਗ੍ਰਿਡ ਓਵਰਲੋਡ ਨਹੀਂ ਅੰਡਰਲੋਡ ਚੱਲ ਰਿਹਾ, ਇਹਦੇ ਕਰਕੇ ਬਿਜਲੀ ਵੰਡ ਕੇ ਦਿੱਤੀ ਆ ਵੀ ਗਾਂਹ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਪਰ ਉੱਥੇ ਉਹ ਇਸ ਤਰ੍ਹਾਂ ਦਾ ਸਿੱਧਾ ਐਸਡੀਓ ਨੂੰ ਵੀ ਇਹ ਸੁਣਨ ਚ ਆਇਆ ਵੀ ਕਹਿੰਦਾ ਤੈਨੂੰ ਵੀ ਵੇਖਾਂਗੇ, ਤੂੰ ਨਜਾਇਜ਼ ਜਥੇਬੰਦੀ ਵਾਲਿਆਂ ਦੀਆਂ ਮੋਟਰਾਂ ਮੇਰੇ ਵਰਕਰਾਂ ਵਾਲੇ ਗ੍ਰਿਡ ਤੇ ਕਾਹਤੋਂ ਲਾ ਰਹੇ ਆ? ਅਸਲ 'ਚ ਉਹਨਾਂ ਨੂੰ ਇਹ ਔਖਾ।
ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈਗਾ, ਉਹ ਕਹਿੰਦਾ ਵੀ ਇਹ ਕਹਿੰਦੇ ਕਿ ਮੈਂ ਹਥਿਆਰ ਲੈਸ ਲੈ ਕੇ ਗਿਆ, ਮਤਲਬ ਹਥਿਆਰਾਂ ਨਾਲ ਗਿਆ, ਉਹਨਾਂ ਦੇ ਘਰ ਗਿਆ। ਉਹ ਕਹਿੰਦਾ ਮੈਂ ਇਸ ਗੱਲ ਦੀ ਸਹੁੰ ਚੱਕਦਾ ਵੀ ਜੇ ਮੈਂ ਇਸ ਕੰਮ ਨੂੰ, ਇਹਨੇ ਮੈਨੂੰ ਕਹਿੰਦਾ ਪਹਿਲਾਂ ਫੋਨ ਕਰਕੇ ਬੁਲਾਇਆ, ਠੀਕ ਹੈ, ਬਾਅਦ ਚ ਇਹਨਾਂ ਨੇ ਫੋਨ ਬੰਦ ਕਰ ਲਿਆ, ਕਹਿੰਦਾ ਮੈਂ ਤਾਂ ਕਰਕੇ ਗਿਆ ਸੀ।
ਉਹ ਔਨ the record ਆ, ਕਾਲਾਂ ਟਰੇਸ ਹੋ ਸਕਦੀਆਂ। ਜਿਹੜਾ ਥਾਣੇਦਾਰ ਤੜਕੇ ਦਾ ਸੱਦੀ ਬੈਠਾ, ਰਾਤ ਨੂੰ ਇਸੇ ਸਵਾ ਡੇਢ ਸੌ ਬੰਦਾ ਆ ਕੇ ਦਰਖਾਸਤ ਦਿੰਦਾ ਤੇ ਤੜਕੇ ਦਾ ਥਾਣੇਦਾਰ ਦਾ ਗੱਲ ਸੁਣਨੀ ਬਣਦੀ ਸੀ। ਜੇ ਇੰਨੀ ਗੱਲ ਹੀ ਸੀ, ਇਸ ਗੱਲ ਦਾ ਲਾਰਾ ਕਿਉਂ ਲਾਇਆ ਜਾਂਦਾ ਵੀ ਉਹ ਤਾਂ ਭਾਈ ਜੇ ਕਾਲਾਂ ਟਰੇਸ ਵਾਲੀ ਗੱਲ ਆਪਾਂ ਕਰਦੇ ਆਂ ਵੀ ਜੇ ਨੱਥੇ ਵੱਲੋਂ ਵੀ ਗਈ ਆ ਤੇ ਅਸੀਂ ਕਾਲਾਂ ਟਰੇਸ ਕਰਾਉਣ ਨੂੰ ਵੀ ਤਿਆਰ ਬੈਠੇ ਆਂ, ਨਾਲੇ ਝੂਠ ਦਾ ਝੂਠ ਸੱਚ ਦਾ ਸੱਚ ਸਾਹਮਣੇ ਆ ਜਾਊਗਾ।
ਉਹ ਕਹਿੰਦਾ ਮੈਂ ਇੱਕ ਜਥੇਬੰਦੀ ਦੇ ਨਾਲ ਮੈਂ ਵੀ ਜੁੜਿਆ ਹੋਇਆ, ਪੰਜਾਬ ਰੁਲਦੂ ਮਾਨਸਾ ਨਾਲ ਜੁੜਿਆ ਹੋਇਆ ਮੈਂ ਵੀ, ਜਾਣੀ ਕਿ ਮੈਂ ਉਗਰਾਹਾਂ ਨੂੰ ਵੀ ਜਾਣੀ ਕਿ ਫੰਡ ਦਿੰਦਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਉਗਰਾਹਾਂ ਜਿਹੜੀ ਜਥੇਬੰਦੀ ਇਕਾਈ ਆ ਪਿੰਡ ਮੱਲੇ ਦੀ ਉਹਨੂੰ ਜਾ ਕੇ ਪੁੱਛਿਆ ਜਾਵੇ ਵੀ ਮੈਂ ਬੰਦਾ ਕਿਹੋ ਜਿਹੀ ਕੈਟਾਗਰੀ ਦਾ ਕਿਹੋ ਜਿਹਾ ਨਹੀਂ, ਜੇ ਉਹ ਕਹਿ ਦੇਗੀ ਤੇ ਮੈਨੂੰ ਉਹ ਕਬੂਲ ਹੋਊਗਾ ਵੀ ਮੇਰੇ ਪਿੰਡ ਦਾ ਰਿਕਾਰਡ ਮੇਰੀ ਜਥੇਬੰਦੀ ਤੋਂ, ਉਗਰਾਹਾਂ ਜਥੇਬੰਦੀ ਨੇ ਧਰਨਾ ਲਾਇਆ ਕਹਿੰਦਾ ਥਾਣੇ ਮੂਹਰੇ, ਉਗਰਾਹਾਂ ਜਥੇਬੰਦੀ ਦੀ ਇਕਾਈ ਤੋਂ ਪਿੰਡ ਮੱਲੇ ਦੇ ਵਿੱਚੋਂ ਜਾ ਕੇ ਪੁੱਛਿਆ ਜਾਵੇ ਵੀ ਮੈਂ ਕਿਹੋ ਜਿਹਾ, ਮੇਰਾ ਰਿਕਾਰਡ ਕਿਹੋ ਜਿਹਾ।
ਜੀ, ਇਹ ਇਸ ਗੱਲ ਦੇ ਸਬੂਤ ਆ ਜਿਹੜੇ ਉਹ ਅਸੀਂ ਜਿੱਥੇ ਰਾਤ ਨੂੰ ਗਿਆ ਉਹ ਪਿੰਡ ਦੇ ਵਿੱਚ ਆਵਾਜ਼ ਦਿੰਦਾ, ਬਾਬਾ ਅਨਾਉਂਸਮੈਂਟ ਕਰਦਾ, ਉਹ ਉੱਥੋਂ ਵੀ ਇਕੱਠੇ ਹੋ ਸਕਦੇ ਆ, ਉਹਦੀ ਪੜਤਾਲ ਆ, ਕਿਉਂਕਿ ਜਿੱਥੇ ਕੋਈ ਵੀ ਜਾ ਕੇ ਘਟਨਾ ਵਾਪਰਦੀ ਆ ਤੇ ਪੜਤਾਲਾਂ ਉੱਥੋਂ ਇਕੱਠੀਆਂ ਕੀਤੀਆਂ ਜਾ ਸਕਦੀਆਂ ਹੁੰਦੀਆਂ, ਕਿਉਂਕਿ ਇਹ ਨਹੀਂ ਵੀ ਉਹ ਘਰੋਂ ਕਿੰਨੇ ਵਜੇ ਗਿਆ, ਅਗਲੇ ਘਰੇ ਆ ਕੇ ਰਾਤ ਨੂੰ ਪੈ ਜਾਂਦੇ ਆ, ਰਾਤ ਨੂੰ ਕ੍ਰਾਈਮ ਕਰ ਆਉਂਦੇ ਆ।
ਉਹਨਾਂ ਦਾ ਕਹਿਣ ਦਾ ਮਤਲਬ ਇਹ ਜੀ, ਜਿਹੜੀ ਉਗਰਾਹਾਂ ਇਕਾਈ ਮੱਲੇ ਦੀ ਹੈ, ਉਹਨਾਂ ਦਾ ਪਿੰਡ ਦੀ ਹੈ, ਮੇਰੇ ਪਿੰਡ ਦੀ ਹੈ, ਉਹਨਾਂ ਦਾ ਕੋਈ ਵੀ ਆਗੂ ਮੇਰੇ ਖਿਲਾਫ ਬਿਆਨ ਦੇ ਦੇਵੇ ਵੀ ਇਹ ਗਲਤ ਹੈ,
ਤੁਸੀਂ
ਮੈਨੂੰ ਕਬੂਲ ਹੈ,
ਮੈਨੂੰ ਕਬੂਲ ਹੈ।
ਐ ਤਾਂ ਐ ਤਾਂ ਜਿਹੜਾ ਮਤਲਬ ਆ ਉਸ ਤਰ੍ਹਾਂ ਦੀ ਜਿਹੜੀ ਉਹਦੀ ਗੱਲ ਆ ਰਹੀ ਆ, ਉਹਦੇ ਅੱਗੇ ਕੋਈ ਡਰਦਾ ਬੋਲਦਾ ਨਹੀਂ ਉੱਥੇ ਤਾਂ, ਕਿਉਂਕਿ ਜੇ ਜੀ ਉਹਦੀ ਧੌਂਸ ਆ ਪਿੰਡ ਦੇ ਅੰਦਰ, ਇਹ ਸਾਫ਼ ਸ਼ਬਦਾਂ 'ਚ ਪਿੰਡ ਦੇ ਅੰਦਰੋਂ ਆਈ ਹੋਈ ਆ ਮੱਲੇ ਦੇ ਗੱਲ, ਊਂ ਨਹੀਂ ਗੀ ਗੱਲ, ਐ ਨਹੀਂ ਗਾ ਵੀ ਉਹੋ ਜੇ ਟੈਂਟੂ ਆ ਤੇ ਐਵੇਂ ਹੀ ਤੁਰਿਆ ਫਿਰਦਾ, ਕਿਉਂਕਿ ਬੰਦੇ ਨੇ ਏਡੀ ਵੱਡੀ ਘਟਨਾ ਕਰੀ ਹੋਵੇ ਤੇ ਸਿੱਧਾ ਹੀ ਦੱਡ ਡਰਾਉਂਦਾ ਥਾਣੇਦਾਰ ਗੱਲ ਨਾ ਸੁਣਦਾ ਹੋਵੇ ਤੇ ਆ ਕੇ ਏਐਸਆਈ ਦੇ ਗੋਡੀਆਂ ਹੱਥ ਲਾ ਕੇ ਹੱਥ 'ਚ ਲਿਫਾਫਾ ਲੈ ਕੇ ਅੰਦਰ ਵੜ ਜਾਂਦਾ ਹੋਵੇ। ਮੈਂ ਤਾਂ ਇਸ ਤੱਕ ਅੱਜ ਤੱਕ ਕੋਈ ਵੇਖਿਆ ਨਹੀਂਗਾ ਵੀ ਜਦੋਂ ਕਿਸੇ ਤੇ ਕੋਈ ਰਿਪੋਰਟ ਵੀ ਜਾਂਦੀ ਰਵੇ ਤਾਂ ਉਹ ਦੋ ਚਾਰ ਬੰਦੇ ਨਾਲ ਲੈ ਕੇ ਆਉਂਦਾ। ਇਸ ਤਰ੍ਹਾਂ ਦੀਆਂ ਹਾਲਤਾਂ ਬਣਦੀਆਂ।
ਪਿੰਡਾਂ ਦੇ ਬੰਦੇ ਆਏ ਤੁਹਾਡੇ ਨਾਲ?
ਆਏ ਆ।
ਤੇ ਮੱਲੇ ਤੋਂ ਆਇਆ?
ਇੱਥੇ ਮੱਲੇ ਤੋਂ ਇਹ ਮੱਲੇ ਵਾਲੇ ਦੱਸ ਦੇਣਗੇ, ਜੈਤੋ ਵਾਲੇ ਸਾਥੀ। ਮੈਂ ਇਧਰੋਂ ਜ਼ਿਲ੍ਹੇ ਵੱਲੋਂ ਆਇਆ, ਸਾਡੇ ਤਿੰਨਾਂ ਬਲਾਕਾਂ
ਪ੍ਰਧਾਨ ਜੀ, ਜਿਹੜੀ ਤੁਹਾਡੀ ਇਕਾਈ ਹੈ, ਇਕਾਈ ਹੈ ਪਿੰਡ ਮੱਲੇ ਦੀ, ਤੁਹਾਡੀ ਜਥੇਬੰਦੀ ਜੁੜੀ ਹੋਈ ਆ, ਅਸਲੀਅਤ ਗੱਲ ਦੱਸ ਹੀ ਦੇਣਗੇ ਜਥੇਬੰਦੀ ਦੇ ਕਿਹੜੇ ਬੰਦੇ ਕੁਛ?
ਉਹ ਤਾਂ ਮੱਲਾ ਦੱਸੂਗਾ, ਪਰ ਜਿਹੜੀ ਗੱਲ ਅਸਲੀਅਤ ਆ, ਕਿਉਂਕਿ ਗੱਲ ਦੀ ਲੜਾਈ ਕਿੱਥੇ ਹੁੰਦੀ ਆ, ਜਿਹੜੇ ਗਰਾਊਂਡ 'ਚ ਹੁੰਦੀ ਆ ਉਹ ਗਰਾਊਂਡ ਹੀ ਅੱਖੀਂ ਦੇਖਿਆ ਹੁੰਦਾ ਨਾ ਉੱਥੋਂ ਦੇ ਲੋਕਾਂ ਨੇ, ਉਹ ਲੋਕ ਦੱਸਣਗੇ ਉੱਥੇ ਜਾ ਕੇ ਪੜਤਾਲ ਰੂੜੀ ਕਪੂਰੇ ਪਿੰਡ ਦੇ ਵਿੱਚੋਂ ਕੀਤੀ ਜਾ ਸਕਦੀ ਆ ਵੀ ਆਵਾਜ਼ ਆਈ, ਲੋਕ ਇਕੱਠੇ ਹੋਏ, ਹਮਲਾ ਹੋਇਆ ਨਹੀਂ ਹੋਇਆ, ਬੰਦੇ ਭੱਜੇ ਕਿ ਨਹੀਂ ਭੱਜੇ, ਕੌਣ ਸੀ ਕਿਵੇਂ ਸੀ, ਕਿਉਂਕਿ ਬਾਈ ਨੇਮ ਜਾਣਦੇ ਕਰਕੇ ਉਹਦਾ ਨਾਂ ਦਿੱਤਾ ਗਿਆ। ਊਂ ਤਾਂ ਉਹ ਦੁਸ਼ਮਣ ਨਹੀਂ ਸਾਥੀ, ਨਾ ਹੀ ਉਸ ਉਹਦੇ ਨਾਲ ਕੋਈ ਇਸ ਤਰ੍ਹਾਂ ਦਾ ਇਧਰੋਂ ਕੋਈ ਜਥੇਬੰਦੀ ਦਾ ਵਿਰੋਧ ਆ। ਹਾਲਾਂਕਿ ਉਹਨੂੰ ਇਹ ਲੱਗਦਾ ਵੀ ਯਾਰ ਜਥੇਬੰਦੀ ਸਾਨੂੰ ਜਿੱਥੋਂ ਤੱਕ ਜਿਹੜੀ ਅਸੀਂ ਮੈਂ ਪਹਿਲਾਂ ਗੱਲ ਕਹਿ ਹਟਿਆ ਵੀ ਅਸਲ 'ਚ ਲਗਾਤਾਰ ਇਹ ਥਾਣਾ ਜਿਹੜਾ ਇਹ ਘਿਰਿਆ ਹੋਇਆ ਇਹਨਾਂ ਗੱਲਾਂ ਦੇ ਵਿੱਚ, ਕਦੇ ਇੱਥੇ ਘਟਨਾ ਡੇਰੇ ਨਾਲ ਸੰਬੰਧਿਤ ਵਾਪਰ ਜਾਂਦੀ ਆ, ਕਦੇ ਦਲ ਸਿੰਘ ਵਾਲੇ 'ਚ ਵਾਪਰ ਜਾਂਦੀ ਰਜਿੰਦਰ ਕੌਰ ਵਾਲੀ ਘਟਨਾ, ਕਿਤੇ ਆ ਕੇ ਕੋਈ ਇੱਥੇ ਹੋਰ ਉਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ। ਤੇ ਆਹ ਜਿਹੜੀ ਘਟਨਾ ਇਹ ਵੀ ਉਸ ਤਰ੍ਹਾਂ ਉਹਦੀ ਔਖ ਦੇ ਵਿੱਚੋਂ ਇੱਥੋਂ ਦੀ ਸਿਆਸਤ ਜਿਹੜੀ ਅਸਲ 'ਚ ਸ਼ਾਇਦ ਦੇ ਰਹੀ ਆ ਤੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਉਸਕਾ ਕੇ ਆਗੂਆਂ ਦੇ ਅੱਗੇ ਪਵਾ ਰਹੀ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਉਹਦੇ ਤੇ ਜੋ ਉਹਨੇ ਗੁੰਡਾਗਰਦੀ ਕੀਤੀ ਹੈ ਪਿੰਡ ਦੇ ਵਿੱਚ ਜਾ ਕੇ, ਕਿਉਂਕਿ ਉਹਦਾ ਮੱਲਾ ਪਿੰਡ ਕਿੱਥੇ ਆ, ਰੂੜੀ ਕਪੂਰਾ ਕਿੱਥੇ ਆ, ਰਾਤ ਨੂੰ ਉਹਨੇ ਜੁਰਤ ਕਿਵੇਂ ਕੀਤੀ ਜਾ ਕੇ ਕਿਸਾਨ ਆਗੂ ਦੇ ਘਰੇ ਇਸ ਤਰ੍ਹਾਂ ਹਮਲਾ ਕਰਨ ਵਾਲੀ? ਤੇ ਜੇ ਉਹਨੇ ਹਮਲਾ ਕੀਤਾ ਤਾਂ ਜੋ ਉਹਦੇ ਤੇ ਧਾਰਾ ਬਣਦੀ ਆ, ਜੇ ਇੱਥੋਂ ਲੋਕ ਆਮ ਕਿਸੇ ਗੁਰਦੁਆਰੇ ਦੇ ਬਾਹਰ 'ਚ ਵੀ ਖੜੇ ਹੋਣ ਤਾਂ ਇਹ ਥਾਣੇਦਾਰ ਆ ਹੁੰਦੇ ਚਾਰ ਸੌ ਬਵੰਜਾ ਲੱਗਦੀ ਆ, ਉਹ ਉਹਨਾਂ ਦੀ ਵਿਚਾਲੇ ਗਲੀ ਛੱਡੀ ਹੋਈ ਆ ਤੇ ਦੋਹੀਂ ਪਾਸੇ ਉਹਦੇ ਘਰ ਆ ਤੇ ਉਹਦੇ ਚਾਰ ਸੌ ਬਵੰਜਾ ਲੱਗਦੀ ਆ, ਚਾਰ ਸੌ ਬਵੰਜਾ ਉਹਦੇ ਤੇ ਲੱਗਣੀ ਚਾਹੀਦੀ ਆ। ਉਹਦੇ ਤੇ ਹਮਲਾ ਕਰਨ ਜਿਹੜਾ ਹਥਿਆਰ ਲੈ ਕੇ ਗਿਆ ਅਸਲਾ ਐਕਟ ਲੱਗਣਾ ਚਾਹੀਦਾ। ਉਦੋਂ ਆ ਉਹਦੇ ਤੇ ਉਹ ਜੇ ਜੀ ਗੁੰਡਾਗਰਦੀ ਕਰੀ ਆ ਉਹਨੇ ਤੇ ਗੁੰਡਾਗਰਦੀ ਵਾਲਾ ਦੀ ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਉਹਨੇ ਗੁੰਡਾਗਰਦੀ ਕਰੀ ਵੀ ਆ। ਇਸ ਗੱਲ ਦੀ ਅਸੀਂ ਮੰਗ ਕਰਦੇ ਆ। ਜੇ ਪ੍ਰਸ਼ਾਸਨ ਸਾਨੂੰ ਇਨਸਾਫ ਨਾ ਦੇਊਗਾ, ਕਿਉਂਕਿ ਥਾਣੇਦਾਰ ਨੇ ਅਣਗੌਲਿਆ ਕੀਤਾ ਹੋਇਆ, ਬਿਲਕੁਲ ਗੱਲ ਨਹੀਂ ਸੁਣ ਰਿਹਾ, ਤੇ ਫਿਰ ਅਸੀਂ ਮੀਟਿੰਗ ਕਰਕੇ ਸਾਨੂੰ ਮਜਬੂਰੀ ਬਸ ਕੋਈ ਨਾ ਕੋਈ ਅਗਲਾ ਐਕਸ਼ਨ ਲੈਣਾ ਪਵੇਗਾ।
ਵੀ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਜਾਣੀ ਕਿ ਤੁਹਾਡੇ ਵਿਰੁੱਧ ਜੈਤੋ ਦੇ ਥਾਣੇ ਅੱਗੇ ਧਰਨਾ ਲਾਉਣ ਲਈ ਬੈਠੇ ਆ, ਉਹ ਕਹਾਣੀ ਕੀ ਹੈ, ਮੈਟਰ ਕੀ ਹੈ, ਕਿਉਂ ਬੈਠੇ ਆ ਉਹ? ਉਹ ਕਹਿੰਦੇ ਵੀ ਸਾਡੇ ਤੇ ਟੈਂਟੂ ਜਿਹੜਾ ਤੁਹਾਡਾ ਟੈਂਟੂ ਜੀ ਜਸਵੰਤ ਸਿੰਘ ਟੈਂਟੂ, ਤੇ ਨੱਥਾ ਸਿੰਘ ਜੋ ਕਿ ਕਿਸਾਨ ਜਥੇਬੰਦੀ ਦਾ ਆਗੂ ਆ ਉਗਰਾਹਾਂ ਦਾ, ਉਹ ਕਹਿੰਦਾ ਜੇ ਕਿ ਮੈਨੂੰ ਧਮਕੀਆਂ ਦੇ ਕੇ ਆਇਆ ਪਿੰਡ ਮਾਰਨ ਦੀਆਂ ਰਾਤ ਨੂੰ, ਤੇ ਮੈਂ ਗੁਰੂ ਘਰ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਮੈਂ ਆਵਾਜ਼ ਦਵਾਈ, ਜਦੋਂ ਬੰਦੇ ਇਕੱਠੇ ਕੀਤੇ ਤੇ ਜਸਵੰਤ ਸਿੰਘ ਉੱਥੋਂ ਭੱਜ ਗਿਆ, ਫਰਾਰ ਹੋ ਗਿਆ।
ਜਸਵੰਤ ਸਿੰਘ ਟੈਂਟੂ, ਹਾਂਜੀ, ਹਾਂਜੀ
ਕੀ ਇਹ ਕਹਾਣੀ ਸੱਚ ਆ? ਤੁਸੀਂ ਉਹਨਾਂ ਦੇ ਘਰੇ ਵਾਕਈ ਮਾਰਨ ਗਏ ਸੀ ਉਹਨਾਂ ਨੂੰ, ਜਾਂ ਵਾਕਈ ਧਮਕਾਉਣ ਗਏ ਸੀ ਤੁਸੀਂ, ਜਾਂ ਵਾਕਈ ਉਹਨਾਂ ਦੇ ਘਰੇ ਬੰਦੇ ਲੈ ਕੇ ਗਏ ਸੀ?
ਸਰ ਕੋਈ ਧਮਕਾਉਣ ਨਹੀਂ ਗਏ ਸੀ ਅਸੀਂ। ਕਿਹੜਾ ਦੂਜਾ ਦਾ ਨੇ ਕਿ ਨੱਥਾ ਸਿੰਘ ਆ ਉਹਦੇ ਨਾਲ ਗੱਲ ਹੋਈ ਸੀ ਪਹਿਲਾਂ।
ਜੀ, ਹੂੰ
ਉਹ ਮੇਰਾ ਕਿਹੜੇ ਮੇਰੇ ਕੋਲੇ ਪ੍ਰੂਫ ਆ ਹਰਜਿੰਦਰ ਸਿੰਘ ਦੇ ਵਿਰੁੱਧ ਉਰਫ ਬੱਬੂ, ਮੇਰੇ ਕੋਲੇ ਪ੍ਰੂਫ ਆ।
ਹੂੰ ਹੂੰ
ਉਹ ਬੰਦੇ ਕੋਲੇ ਲੈ ਕੇ ਗਿਆ ਸੀ, ਮੈਂ ਕਿਹਾ ਵੀਰ ਬਣ ਕੇ ਤੂੰ ਬਾਹਰ ਹੋ ਜਾ, ਇਹ ਯੂਨੀਅਨ ਦਾ ਫਾਇਦਾ ਉਠਾ ਰਿਹਾ ਵੀਰ।
ਨਹੀਂ, ਕਹਾਣੀ ਦੱਸੋ ਸਾਨੂੰ ਪੂਰੀ।
ਕਹਾਣੀ ਹੈਗੀ ਆ, ਮੇਰੇ ਪਿੰਡ ਮੱਲਾ, ਨਾ ਮੇਰਾ ਜਸਵੰਤ ਸਿੰਘ ਟੈਂਟੂ, ਗੁਰਜੰਟ ਦਾ ਬੇਟਾ ਮੈਂ, ਰਜਿੰਦਰ ਸਿੰਘ ਦੇ ਖਿਲਾਫ ਮੇਰੀ ਰਾਵਟ ਪਵਾਈ ਸੀ ਸਾਰਿਆਂ ਨੂੰ ਪਹਿਲਾਂ ਪਵਾਈ ਸੀ ਦਸ ਦਸ ਦੋ ਹਜ਼ਾਰ ਤੇਈ ਨੂੰ, ਰਜਿੰਦਰ ਸਿੰਘ ਉਰਫ ਗੁਰਚਰਨ ਸਿੰਘ ਉਰਫ ਬੱਬੂ।
ਹੂੰ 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 ਹੂੰ
ਪੁਲਿਸ ਦੇ ਵਿੱਚ ਮੇਰੀ ਸੁਣਵਾਈ ਕੁਛ ਨਹੀਂ ਹੋਈ।
ਨਹੀਂ, ਦਰਖਾਸਤ ਪਵਾਈ ਕਿਉਂ ਸੀ ਤੁਸੀਂ?
ਬਾਜਾ ਖਾਨਾ ਪਵਾਈ ਸੀ, ਮੇਰੇ ਕੋਲ ਇਹ ਬੰਦੇ ਦੇ ਚੈੱਕ ਸੀ, ਤੋਂ ਬੰਦੇ ਤੋਂ ਪੈਸੇ ਲੈਣੇ ਸੀ ਸੱਤ ਲੱਖ ਰੁਪਏ।
ਸੱਤ ਲੱਖ ਲੈਣੇ ਸੀ ਤੁਸੀਂ।
ਅੱਛਾ।
ਰੱਟ ਪਵਾਈ ਸੀ ਇਹ ਬੰਦੇ ਨੇ ਮੇਰੇ ਨਾਲ ਟਰੈਕਟਰ ਸਾਂਝਾ ਲੈ ਕੇ ਪੁਰਾਣਾ, ਇਹ ਬੰਦੇ ਨੇ ਧੋਖੇ ਥੜੀ ਨਾਲ ਲੈ ਕੇ ਨਵਾਂ ਟਰੈਕਟਰ ਖਰੀਦ ਕੇ
ਕਾਹਦੇ ਪੈਸੇ ਲੈਣੇ ਸੀ ਇਹ ਪੈਸੇ? ਹੂੰ
ਹੂੰ
ਇਹ ਬੰਦੇ ਨੇ ਯੂਨੀਅਨ ਦਾ ਫਾਇਦਾ ਉਠਾ ਕੇ ਫੁੱਲ ਲੋਨ ਤੇ ਟਰੈਕਟਰ ਲੈ ਕੇ ਇਹ ਬੰਦੇ ਨੇ ਮੇਰੇ ਨਾਲ ਧੋਖੇ ਥੜੀ ਕਰਕੇ ਸਾਰੇ ਲੋਨ ਵਾਲੇ ਪੈਸੇ ਆਪਦੇ ਖਰ ਖਾ ਕੇ ਤੇ ਮੇਰੇ ਬੰਦਾ ਦੇ ਖਿਲਾਫ ਹੋ ਗਿਆ।
ਹੂੰ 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 ਅੱਛਾ, ਚੈੱਕ ਤੁਹਾਡੇ ਸੀ?
ਚੈੱਕ ਇਹ ਬੰਦੇ ਨੇ ਮੈਨੂੰ ਦਿੱਤੇ ਸੀ ਗੱਡੀ ਦੇ ਵਿੱਚ ਬਹਿ ਕੇ।
ਚੈੱਕ ਇਹਨੇ ਦੇਤੇ ਤੁਹਾਨੂੰ, ਆਪ ਦੇ ਦੇਤੇ?
ਹਾਂ ਹਾਂ।
ਠੀਕ ਹੈ।
ਨੰਬਰ ਦੋ ਤੇ ਕਿਹੜੀ ਮੇਰੀ ਮਸ਼ੀਨ ਆ, ਮੈਨੂੰ ਕਿਹਾ ਸੀ ਵੀ ਤੂੰ ਵੀ ਮਸ਼ੀਨ ਆਪਦੇ ਨਾਂ ਤੇ ਲੈ ਲੈ।
ਹੂੰ ਹੂੰ
ਇਹ ਬੰਦਾ ਕਹਿੰਦਾ ਮੈਂ ਹੈਗਾ ਡਿਫਾਲਟਰ ਬੰਦਾ ਬੈਂਕ ਦੇ ਵਿੱਚ।
ਹੂੰ ਮਸ਼ੀਨ ਕਿਹੜੀ ਲਈ ਸੀ ਤੁਸੀਂ?
ਮਸ਼ੀਨ ਲਈ ਸੀ ਮੱਕੀ ਵਾਲੀ ਮਸ਼ੀਨ।
ਮੱਕੀ ਵਾਲੀ।
ਹਾਂ, ਇਹ ਕਹਿੰਦਾ ਮੈਂ ਹੈਗਾ ਡਿਫਾਲਟਰ।
ਹੂੰ
ਇਹ ਮੈਨੂੰ ਬੰਦਾ ਕਹਿੰਦਾ ਤੂੰ ਆਪਦੇ ਨਾਂ ਤੇ ਮਸ਼ੀਨ ਲੈ ਲੈ ਬਈ, ਆ ਮੇਰੇ ਨਾਂ ਤੇ ਸਾਰਾ ਕੁਛ ਬਿੱਲ।
ਹੂੰ
ਉਗਰਾਹਾਂ ਯੂਨੀਅਨ ਫਾਇਦਾ ਉਠਾ ਰਹੀ ਹੈ ਬੰਦੇ ਦਾ।
ਹੂੰ
ਆ ਚੈੱਕ ਕਰੋ ਜੀ, ਨੇੜੇ ਕਰਕੇ ਚੈੱਕ ਕਰੋ। ਜਸਵੰਤ ਸਿੰਘ, ਗੁਰਜੰਟ ਸਿੰਘ।
ਜਸਵੰਤ ਸਿੰਘ ਪੁੱਤਰ ਗੁਰਜੰਟ ਸਿੰਘ, ਵਿਲੇਜ ਮੱਲਾ।
ਹਾਂ, ਆ ਵੀ ਬਿੱਲ ਆ ਗਏ ਜੀ ਸਰ। ਆ ਮੇਰੀ ਸਟੇਟਮੈਂਟ ਆ ਗਈ ਬੈਂਕ ਦੀ, ਬੈਂਕ ਦੀ ਮੇਰੇ ਖਾਤੇ 'ਚ ਪੈਸੇ ਚੱਕੀ ਦੀ ਆ ਸਰ।
ਹੂੰ ਬੈਂਕ ਦੀ ਸਟੇਟਮੈਂਟ ਹੈ? ਠੀਕ ਹੈ।
ਆ ਆ ਗਈ ਮਸ਼ੀਨ ਆ ਮੇਰੀ ਫੋਟੋ
ਜੀ, ਜਿੱਦਾਂ ਤੁਸੀਂ ਲੈਂਦੇ ਆ।
ਹਾਂ,
ਠੀਕ ਹੈ। ਇਹ ਟੋਟਲ ਮਸ਼ੀਨ ਕਿੰਨੇ ਪੈਸੇ ਦੀ ਆਈ ਸੀ?
ਇਹ ਦੋ ਲੱਖ ਪਚਵੰਜਾ ਹਜ਼ਾਰ ਦੀ ਆਈ ਸੀ ਜੀ।
ਦੋ ਲੱਖ ਪਚਵੰਜਾ ਹਜ਼ਾਰ ਦੀ।
ਹਾਂਜੀ, ਆਹ ਦੇਖੋ ਦੋ ਲੱਖ ਪਚਵੰਜਾ ਹਜ਼ਾਰ।
ਤੇ ਸੱਤ ਲੱਖ ਦਾ ਕਿੱਥੇ?
ਸੱਤ ਲੱਖ ਰੁਪਈਆ ਬਾਈ ਕਦੋਂ ਟਰੈਕਟਰ ਲਿਆ ਸੀ ਅਸੀਂ ਪੁਰਾਣਾ ਪ੍ਰੀਤ।
ਅੱਛਾ, ਟਰੈਕਟਰ ਵਿੱਚ ਪਾ ਕੇ ਆ।
ਹਾਂ, ਨਹੀਂ ਨਹੀਂ, ਉਹ ਅਲੱਗ ਅਲੱਗ ਆ ਬਾਈ।
ਅੱਛਾ।
ਇਹ ਮਸ਼ੀਨ ਮੈਂ ਆਪਦੇ ਥਰੂ ਲਈ ਸੀ ਇਹ ਬੰਦੇ ਦੀ ਖਾਤਰ।
ਅੱਛਾ।
ਟਰੈਕਟਰ ਅਲੱਗ ਆ। ਇਹਨੇ ਸਾਢੇ ਚਾਰ ਲੱਖ ਰੁਪਈਆ ਇੱਕ ਲਿਆ ਮੈਥੋਂ ਨਗਦ ਤੇ ਡੂਢ ਲੱਖ ਰੁਪਈਆ ਇੱਕ ਲਿਆ ਨਗਦ ਬੰਦੇ ਨੇ।
ਅੱਛਾ। ਅੱਛਾ।
ਤੇ ਟਰੈਕਟਰ ਦੇ ਨਾਂ ਦਾ ਬੰਦਾ ਲੈ ਕੇ ਮੈਨੂੰ ਕਹਿੰਦਾ ਟਰੈਕਟਰ ਚ ਐਂ ਹੋ ਗਿਆ, ਨੁਕਸ ਪੈ ਗਿਆ, ਫਲਾਨਾ ਪੈ ਗਿਆ। ਇਹ ਬੰਦੇ ਨੇ ਟਰੈਕਟਰ ਫੁੱਲ ਲਾਉਣ ਤੇ ਜੌਂਡੀ ਦਾ ਟਰੈਕਟਰ ਏਜੰਸੀ ਦੇ ਵਿੱਚੋਂ ਕਢਾ ਲਿਆ ਬਾਈ।
ਹੂੰ
ਇਹ ਬੰਦੇ ਨੇ ਕਢਾ ਲਿਆ,
ਜੌਂਡੀਅਰ ਜਿਹੜਾ ਟਰੈਕਟਰ ਕਢਾਇਆ ਸੀ, ਉਹ ਕਿਹਦੇ ਨਾਂ ਤੇ ਸੀਗਾ?
ਉਹ ਇਹ ਨਾ ਇਹਨੇ ਨਾਂ ਤੇ ਕਰਾ ਲਿਆ।
ਅੱਛਾ।
ਉਹਦੇ ਵਿੱਚ ਗਾਰੰਟੀ ਵੀ ਮੇਰੀ ਹੈ ਬਾਈ।
ਅੱਛਾ।
ਕੱਲ ਮੈਨੂੰ ਏਜੰਸੀ ਵਾਲਿਆਂ ਦਾ ਫੋਨ ਵੀ ਆਇਆ ਬਾਈ।
ਹੂੰ
ਜੋ ਮੇਰੇ ਤੇ ਕਾਰਵਾਈ ਬਣਦੀ ਹੈ ਤੁਸੀਂ ਕਰ ਦਿਓ ਕਿਸੇ ਵੀ ਤਰ੍ਹਾਂ ਦੀ।
ਹੂੰ
ਇਹ ਬੰਦਾ ਯੂਨੀਅਨ ਦਾ ਫਾਇਦਾ ਉਠਾ ਕੇ ਤੇ ਮੇਰੇ ਤੇ ਬਾਈ ਇਹ ਇਲਜ਼ਾਮ ਲਾਈ ਜਾਂਦਾ ਗਲਤ।
ਹੂੰ ਹੂੰ
ਨੱਥੇ ਕੋਲੇ ਗਿਆ ਸੀ ਰਾਤ, ਮੈਂ ਜ਼ਰੂਰ ਗਿਆ ਸੀ, ਮੈਂ ਮੰਨਦਾ।
ਹੂੰ
ਨੱਥੇ ਕੋਲੇ ਇਹ ਗੱਲ ਗਿਆ ਸੀ, ਮੈਂ ਸਬੂਤ ਦਿਖਾਉਣ ਗਿਆ ਸੀ ਬਾਈ ਆਹ ਸਬੂਤ ਦੇ।
ਹੂੰ
ਇਹ ਥਾਣੇ ਦੇ ਵਿੱਚ ਬਾਜੇ ਦੇ ਵਿੱਚ ਬੰਦਾ ਇਹਦੀ ਮਦਦ ਕਰਦਾ ਸੀ ਇਹ ਬੰਦੇ ਦੀ, ਨੱਥਾ।
ਨ- ਨੱਥਾ ਜੀ। ਤੁਸੀਂ ਇਹਨੂੰ ਕੀ ਕਹਿਣ ਗਏ ਸੀ ਘਰੇ?
ਇਹਨੂੰ ਇਹੀ ਕਰਨ ਗੱਲ ਕਰਨ ਗਏ ਸੀ, ਇਹਨੂੰ ਕਹੇ ਵੀ ਜੇ ਕਿਸੇ ਵੀ ਤਰ੍ਹਾਂ ਦਾ ਮੇਰੇ ਕੋਲੇ ਕੋਈ ਕਿਸੇ ਵੀ ਤਰ੍ਹਾਂ ਦਾ ਅਸਲਾ ਜਾਂ ਕਿਸੇ ਵੀ ਤਰ੍ਹਾਂ ਦਾ ਹੈਗਾ ਮੇਰੇ ਕੋਲੇ, ਮੈਨੂੰ ਸਬੂਤ ਕਰ ਦਿਓ, ਜੋ ਵੀ ਕਾਰਵਾਈ ਤੁਸੀਂ ਕਰ ਸਕਦੇ ਆਪਣੀ।
ਹੂੰ ਠੀਕ ਹੈ।
ਆਪਣੇ ਨਾਲ ਧੱਕਾ, ਯੂਨੀਅਨ ਰਾਹੀਂ ਧੱਕਾ। ਯੂਨੀਅਨ ਨੂੰ ਮੇਰਾ ਫੰਡ ਵੀ ਦਿੱਤਾ ਵਾ, ਮੇਰੇ ਕੋਲ ਰਸੀਦਾਂ ਵੀ ਆ।
ਅੱਛਾ।
ਅੱਜ ਰਸੀਦਾਂ ਨਹੀਂ ਲੈ ਕੇ ਆਇਆ, ਉਹ ਵੀ ਮੈਂ ਕੋਰਟ ਦੇ ਵਿੱਚ ਸਾਰਾ ਕੁਝ ਕਲੀਅਰ ਕਰਨਾ ਜੀ।
ਠੀਕ। ਹਾਂ, ਨਹੀਂ, ਕਿਹੜੀ ਯੂਨੀਅਨ ਨੂੰ ਦਿੱਤਾ ਫੰਡ ਤੁਸੀਂ?
ਉਗਰਾਹਾਂ ਨੂੰ।
ਉਗਰਾਹਾਂ ਨੂੰ ਫੰਡ ਦਿੰਦੇ ਰਹੇ ਹੋ?
ਹਾਂ, ਮੇਰੀ ਯੂਨੀਅਨ ਮੇਰੇ ਨਾਲ ਆ ਪਿੰਡ ਦੀ।
ਅੱਛਾ।
ਉਗਰਾਹਾਂ ਪ੍ਰਧਾਨ ਆ ਰਣਜੀਤ ਰਣਜੀਤ
ਅੱਛਾ, ਤੁ- ਤੁਸੀਂ ਪਿੰਡ ਅ, ਜਿਹੜੀ ਇਕਾਈ ਬਣੀ ਹੁੰਦੀ ਹੈ ਪਿੰਡ ਲੈਵਲ ਤੇ?
ਹਾਂ, ਉਹ ਇਕਾਈ ਆਜੇ, ਇਕਾਈ ਮੈਨੂੰ ਗਲਤ ਕਰ ਦੇ, ਕਿਵੇਂ ਕਹੋਗੇ?
ਹਾਂ। ਹੂੰ ਤੁਹਾਨੂੰ ਕਬੂਲ ਹੋਊਗਾ?
ਹਾਂ, ਜੋ ਮੇਰੇ ਤੇ ਕਾਰਵਾਈ ਹੋਊ ਮੈਨੂੰ ਕਬੂਲ।
ਤੁਹਾਡੇ ਉਹ ਉਹ ਇਕਾ- ਇਕਾਈ ਪ੍ਰਧਾਨ ਕੌਣ ਤੁਹਾਡੇ?
ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ ਆ।
ਹਾਂਜੀ,
ਜੇ ਆਪਾਂ ਰਣਜੀਤ ਸਿੰਘ ਨਾਲ ਗੱਲਬਾਤ ਕਰੀਏ ਕੀ ਉਹ
ਕਿਸੇ ਵੀ ਤਰ੍ਹਾਂ ਦਾ ਉਹ ਮੇਰੇ ਖਿਲਾਫ ਬੋਲ ਜੇ, ਆਪਾਂ ਨੂੰ ਮਨਜ਼ੂਰ ਹੈ ਜੀ।
ਹਾਂ, ਠੀਕ ਹੈ।
ਪਰ ਯੂਨੀਅਨ ਦਾ ਫਾਇਦਾ ਉਠਾ ਕੇ ਮੇਰੇ ਨਾਲ ਧੱਕਾ ਕਰ ਰਹੇ ਆ ਆਦਮੀ।
ਹੂੰ।
ਤੇ ਵੀਰ ਬਣ ਕੇ ਮੇਰੀ ਬੇਨਤੀ ਸੁਣੀ ਜਾਵੇ।
ਹੂੰ।
ਮੇਰੇ ਦੋ ਬੱਚੇ ਆ ਤੇ ਪਿੰਡ ਦੇ ਵਿੱਚ ਜੋ ਵੀ ਉਂਗਲਾਂ ਵਾਲੇ ਬੰਦੇ ਹੁੰਦੇ ਆ ਬਾਈ, ਉਂਗਲਾਂ ਲਾਉਂਦੇ ਆ ਵੀ ਇਹ ਬੰਦੇ ਨੂੰ ਐਂ ਕਰ ਦਈਏ, ਪਰ ਆਪਣਾ ਪਰਮਾਤਮਾ ਵੀਰ।
ਹੂੰ। ਹੂੰ ਹੂੰ।